Kotak Mahindra Bank ਵੱਲੋਂ ਵਿਧਾਇਕ ਲਖਬੀਰ ਸਿੰਘ ਰਾਏ ਦੀ ਯੋਗ ਅਗਵਾਈ ਦੇ ਵਿੱਚ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਨੂੰ ਡਾਇਲਸਿਸ ਦੀਆਂ ਮਸ਼ੀਨਾਂ ਚਲਾਉਣ ਲਈ ਪੰਜ ਸੌ ਲੀਟਰ ਦਾ ਆਰਓ ਭੇਂਟ ਕੀਤਾ ਗਿਆ। ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਦਾਖਲ ਮਰੀਜ਼ਾਂ ਦਾ ਹਾਲ ਜਾਣਨ ਉਪਰੰਤ ਪੱਤਰਕਾਰਾਂ ਦੇ ਰੂਬਰੂ ਹੁੰਦਿਆਂ ਦੱਸਿਆ ਕਿ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਡਾਇਲਸਿਸ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, ਪਰੰਤੂ ਆਰਓ ਦੀ ਘਾਟ ਕਾਰਨ ਇਹ ਮਸ਼ੀਨਾਂ ਕੰਮ ਨਹੀਂ ਕਰ ਰਹੀਆਂ। ਪਿਛਲੇ ਵਰ੍ਹੇ ਜਦੋਂ ਉਹਨਾਂ ਇਸ ਨੂੰ ਚੈੱਕ ਕਰਵਾਇਆ ਤਾਂ ਪਤਾ ਚੱਲਿਆ ਕਿ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਦੋ ਸੌ ਬਵੰਜਾ ਦਿਨ ਮਸ਼ੀਨਾਂ ਬੰਦ ਰਹੀਆਂ। ਇਸ ਦਾ ਮੁੱਖ ਕਾਰਨ ਆਰਓ ਸਿਸਟਮ ਸੀ।
ਖੁਸ਼ੀ ਦੀ ਗੱਲ ਹੈ, ਮਾਣ ਦੀ ਗੱਲ ਵੀ ਕਹਿ ਸਕਦੇ ਹਾਂ ਕਿ ਜਿਹੜਾ ਸਾਡਾ Civil Hospital ਫਤਿਹਗੜ੍ਹ ਸਾਹਿਬ ਹੈ, ਉਹਦੇ ਵਿੱਚ ਜਿਹੜਾ ਆਰ ਓ ਹੈ, ਜਿਹੜਾ ਡਾਇਲਸਿਸ ਦੀ ਮਸ਼ੀਨ ਜਿੱਥੋਂ ਪਾਣੀ ਲੈਂਦੇ ਆਰ ਓ ਕਹਿੰਦੇ ਅਸੀਂ, ਉਹ ਸਾਡਾ ਜਿਹੜਾ ਆਰ ਓ ਬੜਾ ਪੁਰਾਣਾ ਸੀ, ਦੋ ਸੌ ਲੀਟਰ ਦਾ ਸੀ ਔਰ ਉਹਦੇ ਨਾਲ ਜਿਹੜੀਆਂ ਸਾਡੀਆਂ ਮਸ਼ੀਨਸ ਹੈ, ਜਿਹੜੀ ਉਹਨਾਂ ਦੀ ਕਾਰਜਕਾਰੀ ਤੇ ਬੜਾ ਫਰਕ ਪੈਂਦਾ ਸੀ। ਸਾਡੇ ਕੋਲ ਤਿੰਨ ਮਸ਼ੀਨਾਂ ਨੇ, ਲੇਕਿਨ ਅਸੀਂ ਪਿਛਲੇ ਸਾਲ ਚੈੱਕ ਕਰਵਾਈਆਂ ਸੀ, ਤਿੰਨ ਸੌ ਪੈਂਹਠ ਦਿਨ ਚੋਂ ਦੋ ਸੌ ਬਵੰਜਾ ਦਿਨ ਮਸ਼ੀਨਾਂ ਸਾਡੀਆਂ ਚੱਲ ਨਹੀਂ ਸਕੀਆਂ ਸੀ ਕਿਉਂਕਿ ਪ੍ਰੋਬਲਮ ਆ ਰਹੀ ਸੀ। ਔਰ ਅਸੀਂ ਧੰਨਵਾਦ ਕਰਦੇ ਹਾਂ ਕੋਟਕ ਬੈਂਕ ਦਾ, ਜਿਨ੍ਹਾਂ ਨੇ ਸਾਨੂੰ ਪੰਜ ਸੌ ਲੀਟਰ ਦਾ ਤਕਰੀਬਨ ਤਿੰਨ ਲੱਖ ਰੁਪਏ ਦਾ ਆਰ ਓ ਪ੍ਰੋਵਾਈਡ ਕੀਤਾ ਔਰ ਇੱਕ ਡਾਇਲਸਿਸ ਦੀ ਮਸ਼ੀਨ ਬਹੁਤ ਛੇਤੀ ਸਾਨੂੰ ਦੇਣ ਜਾ ਰਹੇ ਨੇ। ਮੈਂ ਧੰਨਵਾਦ ਵੀ ਕਰਦਾ ਸਾਰੀ ਨਗਰ ਵਜ਼ੀਰਾਬਾਦ ਦਾ, ਸਾਡੇ ਸਰਪੰਚ ਸਾਹਿਬ ਯਾਦਵਿੰਦਰ ਜੀ ਬੈਠੇ ਆ, ਕਿਉਂਕਿ ਇਹਨਾਂ ਦੀ ਜਿਹੜੀ ਬਹੁਤ ਕਹਿ ਸਕਦੇ ਪਿੰਡ ਦੀ ਜ਼ਮੀਨ ਦੇ ਪੈਸੇ ਸੀ, ਉਹ ਬੈਂਕ ਕੋਲ ਹੈ ਔਰ ਬੈਂਕ ਤੁਹਾਨੂੰ ਪਤਾ ਕਿ ਜਿਹੜੇ ਬੈਂਕ ਹੁੰਦੇ ਦੋ ਪਰਸੈਂਟ ਸਾਨੂੰ ਉਹ ਉਹ 'ਚ ਦਿੰਦੇ ਆ ਕਿ ਅਸੀਂ ਕਿਤੇ ਸੋਸ਼ਲ ਲਾਈਫ ਚਲਾ ਸਕਦੇ ਹਾਂ। ਉਹਦੇ ਲਈ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ, ਸਾਡੇ ਕੋਟਕ ਬੈਂਕ ਦੇ ਅਫਸਰ ਸਾਹਿਬਾਨ ਬੈਠੇ ਆ, ਮੈਨੇਜਰ ਸਾਹਿਬਾਨ ਬੈਠੇ ਆ, ਕਿ ਸਾਨੂੰ ਇੱਕ ਆਰ ਓ ਦਿਓ ਤੇ ਇੱਕ ਡਾਇਲਸਿਸ ਦੀ ਮਸ਼ੀਨ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਸਾਡਾ ਆਰ ਓ ਪੰਜ ਸੌ ਲੀਟਰ ਦਾ ਆ ਗਿਆ, ਜਿਹਦੇ ਨਾਲ ਛੇ ਸੱਤ ਮਸ਼ੀਨਾਂ ਵਰਕ ਕਰ ਸਕਦੀਆਂ ਨੇ ਤੇ ਇੱਕ ਡਾਇਲਸਿਸ ਦੀ ਮਸ਼ੀਨ ਵੀ ਬੜੀ ਜਲਦ ਇੱਥੇ ਆ ਜਾਊਗੀ। ਔਰ ਦੋ ਮਸ਼ੀਨਾਂ ਅਸੀਂ ਹੋਰ ਜਿਹੜੇ ਸਾਡੇ ਇੱਕ ਟਵਾਣਾ ਸਾਹਿਬ ਨੇ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਲੈ ਕੇ ਟਵਾਣਾ ਫੀਡ ਸਰਦਾਰ ਮਲਕੀਤ ਸਿੰਘ ਜੀ, ਉਹਨਾਂ ਦੀ ਮਾਤਾ ਦਾ ਦੇਹਾਂਤ ਸੀ, ਭੋਗ ਤੇ ਉਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਹਸਪੀਟਲ ਨੂੰ ਦੇਣਾ ਚਾਹੁੰਦੇ ਹਾਂ ਤੇ ਇੱਕ ਡਾਇਲਸਿਸ ਦੀ ਮਸ਼ੀਨ ਉੱਥੋਂ ਆ ਜਾਣੀ ਹੈ। ਇੱਕ ਡਾਇਲਸਿਸ ਦੀ ਮਸ਼ੀਨ ਸਾਡੇ ਕੋਲ ਹੋਰ ਪਾਰਟੀ ਹੈ ਜਿਨ੍ਹਾਂ ਨੇ ਸਾਨੂੰ ਅਪਰੋਚ ਕੀਤੀ ਹੈ। ਮੈਂ ਉਹਨਾਂ ਨਾਲ ਬੇਨਤੀ ਕੀਤੀ ਸੀ ਤੇ ਉਹ ਕਹਿੰਦੇ ਸੀ ਅਸੀਂ ਤੁਹਾਨੂੰ ਬਣਾ ਲਿਆ ਕੇ ਦੇਵਾਂਗੇ। ਸੋ ਸਾਡੇ ਲਈ ਬੜੀ ਮਾਣ ਦੀ ਗੱਲ ਹੈ, ਜਿਵੇਂ ਸਰਕਾਰ ਦਾ ਕੰਮ ਕਰ ਰਹੀ ਹੈ, ਨਾਲ ਦੀ ਨਾਲ ਜਿਹੜੇ ਸੋਸ਼ਲ ਦੇ ਸੋਸ਼ਲ ਲੋਕਾਂ ਦੇ ਤੌਰ ਤੇ ਵੀ ਸਾਨੂੰ ਹੈਲਪ ਆ ਰਹੀ ਹੈ, ਸਾਨੂੰ ਇੰਡਸਟਰੀਲਿਸਟਾਂ ਤੋਂ ਹੈਲਪ ਆ ਰਹੀ ਹੈ, ਜਿਹੜੇ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਨੇ ਲੋਕ, ਲੋਕਾਂ ਦਾ ਭਲਾ ਕਰਨਾ ਚਾਹੁੰਦੇ ਆ, ਉਹ ਲੋਕਾਂ ਦੀ ਹੈਲਪ ਆ ਰਹੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਹ ਹਸਪੀਟਲ ਆਪਣਾ ਸਾਰਿਆਂ ਦਾ ਹਸਪੀਟਲ ਹੈ, ਡਿਸਟ੍ਰਿਕਟ ਦਾ ਹਸਪੀਟਲ ਹੈ। ਸਾਡੇ ਸੀਐਮਓ ਸਾਹਿਬ, ਐਸਐਮਓ ਸਾਹਿਬ, ਹੋਰ ਡਾਕਟਰ ਸਾਹਿਬਾਨਾਂ ਦੀ ਟੀਮ ਬੈਠੀ ਹੈ। ਅਸੀਂ ਸਾਰੇ ਲੱਗੇ ਹਾਂ ਕਿ ਇਹ ਹਸਪੀਟਲ ਨੂੰ ਬਹੁਤ ਵਧੀਆ ਬਣਾਇਆ ਜਾਵੇ। ਇਹਨੂੰ ਰੈਫਰ ਹਸਪੀਟਲ ਦਾ ਜਿਹੜਾ ਇੱਕ ਸਾਡੇ ਤੇ ਕਲੰਕ ਹੈ, ਅਸੀਂ ਇਹਨੂੰ ਧੋਣਾ ਔਰ ਬਹੁਤ ਛੇਤੀ ਡਾਕਟਰ ਸਾਹਿਬ, ਜਿਵੇਂ ਸਾਡੇ ਮਾਨਯੋਗ ਸਰਦਾਰ ਬਲਬੀਰ ਸਿੰਘ ਜੀ ਕਹਿ ਕੇ ਗਏ ਸੀ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਆਈਸੀਯੂ ਵਾਰਡ ਵੀ ਅਸੀਂ ਬਹੁਤ ਛੇਤੀ ਇੱਥੇ ਸਟਾਰਟ ਕਰਨ ਜਾ ਰਹੇ ਹਾਂ। ਅਸੀਂ ਵਚਨਬੱਧ ਹਾਂ ਸਾਰੇ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿ ਇਹ ਹਸਪੀਟਲ ਨੂੰ ਅਸੀਂ ਡਿਸਟ੍ਰਿਕਟ ਦਾ ਬਹੁਤ ਵਧੀਆ ਹਸਪੀਟਲ ਬਣਾਵਾਂਗੇ।
ਅ, ਮੈਂ ਰੋਹਿਤ ਕੁਮਾਰ, Kotak Mahindra Bank Deputy Vice President. First of all, ਮੈਂ ਐਮਐਲਏ ਸਾਹਿਬ, ਸਮੂਹ ਹਸਪੀਟਲ ਦੇ ਸਟਾਫ ਦਾ ਅ, ਧੰਨਵਾਦ ਹਾਂ ਕਿ ਉਹਨਾਂ ਨੇ ਆਪਣੇ ਸਮ- ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਸਾਨੂੰ ਆਪਣਾ ਕੀਮਤੀ ਸਮਾਂ ਦਸ ਪੰਦਰਾਂ ਮਿੰਟ ਦਿੱਤਾ। ਅ, ਅਸੀਂ ਅ, ਅ, ਵਜ਼ੀਰਾਬਾਦ ਦੀ ਸਪੋਰਟ ਨਾਲ ਤੇ ਐਮਐਲਏ ਦੀ ਸਪੋਰਟ ਨਾਲ ਅਤੇ ਉਹਨਾਂ ਦੀ ਰਿਕੁਐਸਟ ਤੇ ਅਸੀਂ ਫਸਟ ਆਪਣੀ ਸੋਸ਼ਲ ਸੋਸ਼ਲ ਰਿਸਪੌਂਸਿਬਿਲਟੀ ਪੂਰੀ ਕਰੀ ਹੈ। ਅਸੀਂ ਇੱਕ ਡਾਇਲਿਸਿਸ ਆਰਓ ਪ੍ਰੋਵਾਈਡ ਕਰਿਆ ਤੇ ਐਮਐਲਏ ਸਾਹਿਬ ਨਾਲ ਜਿਹੜੀ ਫਸਟ ਮੀਟਿੰਗ ਹੋਈ ਸੀ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਲੋਕ ਭਲਾਈ ਲਈ ਤੇ ਸਾਡੇ ਏਰੀਆ ਵਾਸਤੇ ਕੀ ਕਰ ਸਕਦੇ ਹੋ। ਤਾਂ ਫਸਟ ਉਹਨੇ ਸਾਡੀ ਸੇਵਾ ਲਈ ਅਸੀਂ ਕਰਿਆ। ਅੱਗੇ ਵੀ ਸਾਡੀ ਐਮਐਲਏ ਸਾਹਿਬ ਤੇ ਅ, ਸਮੂਹ ਇਲਾਕੇ ਨੂੰ ਕੋਈ ਵੀ ਰਿਕੁਆਇਰਮੈਂਟ ਹੋਗੀ, ਅਸੀਂ ਪੂਰੀ ਕਰਾਂਗੇ। ਅ, ਤੇ ਸੋਸ਼ਲ ਰਿਸਪੌਂਸਿਬਿਲਟੀ ਸਾਡੇ ਬੈਂਕ ਦਾ ਅ, ਇੱਕ ਬਜਟ ਹੁੰਦਾ ਹੈ, ਕਰਨਾ ਹੁੰਦਾ, ਅਸੀਂ ਉਹ ਕਰਦੇ ਹਾਂ। ਅੱਗੇ ਵੀ ਆਉਣ ਵਾਲੇ ਟਾਈਮ ਵਿੱਚ ਕਰਾਂਗੇ। And thanks to Fatehgarh Sahib and and all Sirhind team, sir, ਸਮੂਹ ਜੋ ਵੀ ਇੱਥੇ ਲੋਕ ਆਏ ਨੇ, ਉਹਨਾਂ ਦਾ ਧੰਨਵਾਦ। Thank you.
ਅ, ਅੱਜ ਬੜਾ ਖੁਸ਼ੀ ਦਾ ਦਿਨ ਹੈ। ਸਾਡੇ ਮਾਨਯੋਗ ਐਮਐਲਏ ਸਾਹਿਬ ਰਾਏ ਸਾਹਿਬ ਨੇ ਉਹਨਾਂ ਦੇ ਉਪਰਾਲੇ ਨਾਲ ਕੋਟਕ ਬੈਂਕ ਦੇ ਥਰੂ ਸਾਡੇ ਜਿਹੜੇ ਹਸਪੀਟਲ ਦੇ ਵਿੱਚ ਜਿਹੜੀ ਆਰਓ ਮਸ਼ੀਨ ਦਿੱਤੀ ਗਈ ਹੈ, ਅ, ਜਿਸ ਦੀ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਸਾਡੇ ਕੋਲ ਪਹਿਲੇ ਜਿਹੜੀ ਆਰਓ ਸੀ ਉਹ ਬਹੁਤ ਕ- ਘੱਟ ਕਪੈਸਿਟੀ ਦੀ ਸੀਗੀ ਅ, ਤੇ ਜਿਸ ਤਰ੍ਹਾਂ ਡਾਇਲਸਿਸ ਹੋ ਰਹੇ ਹੁੰਦੇ ਸੀ ਤਾਂ ਉਹ ਕਈ ਵਾਰੀ ਉਹ ਖਰਾਬ ਹੋ ਜਾਂਦੀ ਸੀ ਤਾਂ ਪੇਸ਼ੈਂਟ ਨੂੰ ਅਗਲੇ ਦਿਨ ਆਉਣਾ ਚਾਹੀਦਾ ਆਉਣਾ ਪੈਂਦਾ ਸੀਗਾ। ਅਸੀਂ ਐਮਐਲਏ ਸਾਹਿਬ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ। ਉਹਨਾਂ ਦੇ ਯਤਨਾਂ ਨਾਲ ਜੋ ਗਰੀਬ ਲੋਕ ਹੈ ਉਹਨਾਂ ਦਾ ਭਲਾ ਹੋਏਗਾ, ਕਿਉਂਕਿ ਅੱਜ ਕੱਲ੍ਹ ਡਾਇਲਸਿਸ ਦੀ ਬਹੁਤ ਹੀ ਜ਼ਿਆਦਾ ਲੋਕਾਂ ਨੂੰ ਜ਼ਰੂਰਤ ਹੈ, ਬਿਮਾਰੀਆਂ ਇੰਨੀਆਂ ਵੱਧ ਚੁੱਕੀਆਂ ਹਨ। ਤੇ ਐਮਐਲਏ ਸਾਹਿਬ ਦੇ ਅਸੀਂ ਹੋਰ ਵੀ ਅ, ਬਹੁਤ ਰਿਣੀ ਹਾਂ, ਕਿਉਂਕਿ ਸਰ ਨੇ ਸਾਨੂੰ ਫਲੱਡਸ ਦੇ ਵਿੱਚ ਬਹੁਤ ਮਦਦ ਕੀਤੀ ਹੈ। ਅਸੀਂ ਸਰਹੰਦ ਦੇ ਜਿਹੜੇ ਅਫੈਕਟਡ ਏਰੀਆ ਹੈਗੇ ਆ, ਹੋਰ ਸਾਡੇ ਜੋ ਜ਼ਿਲ੍ਹੇ ਦੇ ਏਰੀਆ ਜੋ ਏਰੀਆ ਪੈਂਦਾ, ਉਹਦੇ ਵਿੱਚ ਅਸੀਂ ਜੋ ਕੈਂਪਸ ਲਗਾਏ ਆ, ਉਹਦੇ ਵਾਸਤੇ ਸਾਨੂੰ ਮੈਨ ਪਾਵਰ, ਦਵਾਈਆਂ ਸਰ ਵੱਲੋਂ ਦਿੱਤੀਆਂ ਗਈਆਂ। ਤੇ ਬਾਕੀ ਜੋ ਬੈਂਕ ਵਾਲੇ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਸਾਨੂੰ ਕਿਹਾ ਕਿ ਸਾਨੂੰ ਡਾਇਲਸਿਸ ਦੀ ਮਸ਼ੀਨ ਵੀ ਹੋਰ ਮਿਲੇਗੀ, ਤੇ ਉਹਦੇ ਨਾਲ ਵੀ ਸਾਡਾ ਜਿਹੜਾ ਹਸਪਤਾਲ ਦੀ ਹੈ ਵਧੀਆ ਤਰੀਕੇ ਨਾਲ ਚਲਾਉਣ 'ਚ ਬਹੁਤ ਮਦਦ ਮਿਲੇਗੀ। Thank you.